ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ Sat Sri akal। Deol Punjabi boutique ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕਈ ਦਿਨਾਂ ਬਾਅਦ ਆਪਾਂ ਸਟਿਚਿੰਗ ਦੀ ਵੀਡੀਓ ਲੈ ਕੇ ਆਏ ਆਂਗੇ, ਕਿਉਂਕਿ ਬੱਚੇ ਬਿਮਾਰ ਸੀ, ਇਸ ਲਈ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣਾਈ ਗਈ, ਨਾ ਹੀ ਕੋਈ ਵੀਡੀਓ ਅਪਲੋਡ ਕੀਤੀ ਗਈ ਹੈਗੀ। ਇੱਕ ਦਿਨ ਆਪਾਂ ਸੂਟਾਂ ਦੀ ਵੀਡੀਓ ਲਾਈ ਸੀ ਟਾਈਮ ਕੱਢ ਕੇ। ਅੱਜ ਕਾਫੀ ਦਿਨ ਹੋ ਗਏ ਵੀਡੀਓ ਅਪਲੋਡ ਕੀਤੇ ਨੂੰ, ਸੋਚਿਆ ਕੋਈ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਵੇ। ਆਪਾਂ ਸੂਟ ਦੀ ਕਟਿੰਗ ਕਰਨ ਲੱਗੇ ਸੀ। ਅੱਜ ਕਾਫੀ ਦਿਨ ਹੋ ਗਏ ਸੀਗੇ, ਕੋਈ ਵੀ ਸੂਟ ਦੀ ਕਟਿੰਗ ਨਹੀਂ ਹੋਈ, ਕੋਈ ਵੀ ਸੂਟ ਸਟਿਚਿੰਗ ਨਹੀਂ ਕੀਤਾ ਗਿਆ ਹੈਗਾ। ਨਾਲ ਨਾਲ ਆਪਾਂ ਕੁਝ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਕਈ ਭੈਣਾਂ ਦੇ ਕਮੈਂਟ ਆਏ ਸੀਗੇ, ਕਾਫੀ ਕਸਟਮਰ ਨੇ ਮੇਰੇ ਨਾਲ ਜੁੜੇ ਹੋਏ ਉਹਦੇ 'ਤੇ WhatsApp 'ਤੇ, ਜਿਹੜੇ ਆਪਾਂ ਤੋਂ ਸੂਟ ਲੈਂਦੇ ਵੀ ਨੇ ਅਤੇ ਸਟਿਚਿੰਗ ਦੀਆਂ ਆਪਣੀਆਂ ਵੀਡੀਓ ਵੀ ਦੇਖਦੇ ਨੇ ਅਤੇ ਲਾਈਕ ਵੀ ਕਰਦੇ ਨੇ, ਬਹੁਤ ਪਸੰਦ ਕਰਦੇ ਨੇ, ਮੋਟੀਵੇਟ ਵੀ ਹੁੰਦੇ ਨੇ ਵੀਡੀਓ ਦੇਖ ਕੇ। ਕਾਫੀ ਭੈਣਾਂ ਦੇ ਕਮੈਂਟ ਆਉਣਗੇ। ਇੱਕ ਦਿਨ ਆਪਾਂ ਸਟ੍ਰੇਟ ਸਲਵਾਰ ਦੀ ਵੀਡੀਓ ਪਾਈ ਸੀ, ਉਹ ਵੀਡੀਓ ਕਈ ਭੈਣਾਂ ਨੂੰ ਇੰਨੀ ਪਸੰਦ ਆਈ, ਉਹਨਾਂ ਨੇ ਕਿਹਾ ਵੀ ਅਸੀਂ ਉਸੇ ਟਾਈਮ ਹੀ ਟਰਾਈ ਕੀਤੀ ਹੈ ਕਿ ਤੁਹਾਡੀ ਵੀਡੀਓ ਦੇਖ ਕੇ। ਅੱਜ ਆਪਾਂ ਤੁਹਾਨੂੰ ਕੁਝ ਭੈਣਾਂ ਦੇ ਕੁਐਸਚਨ ਸੀਗੇ, ਉਹਨਾਂ ਦੇ ਆਨਸਰ ਦੇਵਾਂਗੇ ਵੀ ਅਸੀਂ ਦੀਦੀ ਵੀਡੀਓ ਦੇਖ ਕੇ ਕੀ ਅਸੀਂ ਸੂਟ ਦੀ ਸਿਲਾਈ ਸਿੱਖ ਸਕਦੇ ਹਾਂਗੇ? ਹਾਂਜੀ, ਸਿੱਖ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ ਵੀ ਤੁਸੀਂ ਔਨਲਾਈਨ ਘਰੇ ਬੈਠੇ ਸੂਟ ਦੀ ਸਿਲਾਈ ਨਹੀਂ ਸਿੱਖ ਸਕਦੇ ਹੈਗੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਆਪਾਂ ਨੂੰ ਵੀ ਆਪਾਂ ਜੇ ਕਿਤੇ ਬਾਹਰੇ ਜਾਵਾਂਗੇ ਆਪਾਂ ਨੂੰ ਫੇਰ ਹੀ ਕੁਛ ਆਉਣ ਲੱਗੂਗਾ। ਆਪਣੇ ਵਿੱਚ ਸਿਰਫ ਸਿੱਖਣ ਦਾ ਇੱਕ ਜਜ਼ਬਾ ਹੋਣਾ ਚਾਹੀਦਾ ਗਾ। ਜੇ ਆਪਣੇ ਵਿੱਚ ਕੁਝ ਵੀ ਕਰਨ ਦਾ ਜਨੂੰਨ ਹੈਗਾ ਤਾਂ ਆਪਾਂ ਜ਼ਰੂਰ ਆਪਣੇ ਮਿਹਨਤ ਕਰਾਂਗੇ ਤਾਂ ਆਪਾਂ ਜ਼ਰੂਰ ਇੱਕ ਦਿਨ ਕਾਮਯਾਬ ਹੋਵਾਂਗੇ, ਸਕਸੈਸਫੁਲ ਜ਼ਰੂਰ ਹੋਵਾਂਗੇ ਜ਼ਿੰਦਗੀ ਦੇ ਵਿੱਚ। ਜੇ ਆਪਾਂ ਪਹਿਲਾਂ ਹੀ ਡਰੀ ਜਾਵਾਂਗੇ ਵੀ ਆਪਾਂ ਤੋਂ ਕੁਛ ਨਹੀਂ ਕੀਤਾ ਜਾਣਾ, ਨਹੀਂ ਕੀਤਾ ਜਾਣਾ, ਫਿਰ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕਰ ਸਕਦੇ ਹੈਗੇ। ਇਸ ਲਈ ਜਿਹੜੀਆਂ ਵੀ ਭੈਣਾਂ ਸਟਿਚਿੰਗ ਦੀਆਂ ਸਿੱਖਣ ਦੀਆਂ ਚਾਹਵਾਨ ਹੈਗੀਆਂ ਨੇ, ਤੁਸੀਂ ਆਪਣਾ ਅੰਦਰੋਂ ਹੌਸਲਾ ਰੱਖਿਆ ਕਰੋ ਵੀ ਹਾਂ ਅਸੀਂ ਸਿੱਖਣੀ ਆ। ਫਿਰ ਉਹ ਚਾਹੇ ਵੀਡੀਓ ਤੋਂ ਸਿੱਖਣੀ ਹੋਵੇ, ਚਾਹੇ ਕਿਸੇ ਸੈਂਟਰ 'ਚ ਜਾ ਕੇ ਸਿੱਖਣੀ ਹੋਵੇ, ਤੁਸੀਂ ਸਿੱਖ ਹੀ ਸਕਦੇ ਹੋਗੇ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਕਿਸੇ ਵੱਡੇ ਸੈਂਟਰ 'ਚ ਕਿਸੇ ਵੱਡੇ ਬੁਟੀਕ ਵਾਲਿਆਂ ਨਾਲ ਕੰਟੈਕਟ ਕਰੋਗੇ ਤੁਸੀਂ ਫੇਰ ਹੀ ਸਿੱਖ ਸਕੋਗੇ। ਇੱਦਾਂ ਕੁਛ ਨਹੀਂ ਹੈਗਾ। ਤੁਸੀਂ ਸਿਰਫ ਇੱਕ ਸਿਲਾਈ ਸੈਂਟਰ ਜੁਆਇਨ ਕਰੋ, ਇੱਕ ਸਿਲਾਈ ਵਾਲਾ ਚੈਨਲ ਆ ਜਿਹੜਾ, ਉਹਦੇ 'ਤੇ ਇੱਕ ਲਗਾ ਰੈਗੂਲਰ ਬਣੇ ਰਹੋ, ਉਹਦੀਆਂ ਤੁਸੀਂ ਸਿਰਫ ਵੀਡੀਓ ਦੇਖੋ। ਕਿਉਂ ਜੇ ਤੁਸੀਂ ਵਾਰ-ਵਾਰ ਕਦੇ ਕਿਸੇ ਦੀ ਦੇਖ ਲਈ, ਕਦੇ ਕਿਸੇ ਦੀ ਦੇਖ ਲਈ, ਫਿਰ ਤੁਸੀਂ ਕਨਫਿਊਜ਼ ਹੋ ਜਾਓਗੇ, ਫਿਰ ਤੁਹਾਨੂੰ ਬਿਲਕੁਲ ਨਹੀਂ ਪਤਾ ਲੱਗਣਾ ਹੈਗਾ। ਮੈਂ ਨਹੀਂ ਕਹਿੰਦੀ ਵੀ ਤੁਸੀਂ ਸਾਡੇ ਚੈਨਲ ਨਾਲ ਜੁੜੋ, ਤੁਸੀਂ ਕਿਸੇ ਵੀ ਚੈਨਲ ਨਾਲ ਜੁੜ ਸਕਦੇ ਹੋਗੇ ਜਿਹਦੀ ਭਾਸ਼ਾ ਤੁਹਾਨੂੰ ਵਧੀਆ ਲੱਗਦੀ ਹੈ ਵੀ ਹਾਂ ਵੀ ਇਹ ਵਧੀਆ ਪ੍ਰੋਪਰ ਸਮਝਾਉਂਦੇ ਨੇ, ਸਾਡੇ ਦਿਮਾਗ 'ਚ ਪੈਂਦਾ ਸਾਰਾ ਕੁਛ, ਤੁਸੀਂ ਉਹਨਾਂ ਦੇ ਨਾਲ ਜੁੜ ਕੇ ਤੁਸੀਂ ਆਰਾਮ ਨਾਲ ਘਰ ਬੈਠੇ ਸਟਿਚਿੰਗ ਸਿੱਖ ਸਕਦੇ ਹੋਗੇ। ਬਹੁਤ ਜ਼ਿਆਦਾ ਵਧੀਆ ਈਜ਼ੀ ਢੰਗ ਨਾਲ ਸਿੱਖ ਸਕਦੇ ਹੋਗੇ। ਸੋ ਸਗੋਂ ਕਈ ਵਾਰੀ ਇੱਦਾਂ ਹੁੰਦਾ ਵੀ ਆਪਾਂ ਨੂੰ ਜੇ ਆਪਾਂ ਕਿਸੇ ਸੈਂਟਰ 'ਚ ਜੁਆਇਨ ਕਰਦੇ ਆਂਗੇ ਨਾ, ਉੱਥੇ ਵੀ ਆਪਾਂ ਨੂੰ ਇੰਨੀ ਚੰਗੀ ਸਟਿਚਿੰਗ ਨਹੀਂ ਸਿੱਖਣ ਨੂੰ ਮਿਲਦੀ ਹੈਗੀ ਜਿੰਨੀ ਆਪਾਂ ਘਰ ਬੈਠੇ ਔਨਲਾਈਨ ਸਿੱਖ ਸਕਦੇ ਆਂਗੇ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਫੀਸ ਵਾਲਾ ਹੀ ਕੋਈ ਜੁਆਇਨ ਕਰਨਾ ਗਾ, ਵੀ ਜੇ ਆਪਾਂ ਫੀਸ ਦੇਵਾਂਗੇ ਫਿਰ ਆਪਾਂ ਨੂੰ ਵਧੀਆ ਸਿਖਾਉਣਗੇ। ਕਈ ਫਰੀ ਦੇ ਵੀ ਚੈਨਲ ਇੱਦਾਂ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਵੀਡੀਓ ਲਾਉਂਦੇ ਨੇ, ਆਪਾਂ ਮੋਟੀਵੇਟ ਹੁੰਦੇ ਆਂਗੇ ਉਹਨਾਂ ਤੋਂ, ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ।
ਇਸ ਲਈ ਕੋਈ ਵੀ ਮੇਰੀ ਭੈਣ ਇੱਦਾਂ ਹੈਗੀ ਆ ਵੀ ਹਾਂ salai ਸਿੱਖਣਾ ਚਾਹੁੰਦੀ ਆ ਵੀਡੀਓ ਦੇਖ ਕੇ, ਤਾਂ ਤੁਸੀਂ ਟੈਨਸ਼ਨ ਫਰੀ ਹੋ ਕੇ ਆਪਣੀ salai ਸਿੱਖ ਸਕਦੇ ਹੋਗੇ ਅਤੇ ਆਪਣੇ ਪੈਸੇ ਵੀ ਬਚਾ ਸਕਦੇ ਹੋਗੇ। ਇਹਦੇ ਨਾਲ ਤੁਹਾਡੇ ਦੋ ਤਿੰਨ ਫਾਇਦੇ ਹੋਣਗੇ ਜੇ ਤੁਸੀਂ ਔਨਲਾਈਨ। ਇੱਦਾਂ ਨਹੀਂ ਹੈਗਾ ਵੀ ਚੈਨਲ ਵਾਲਿਆਂ ਨੂੰ ਫਾਇਦਾ ਇਹਦੇ ਵਿੱਚ, ਚੈਨਲ ਵਾਲਿਆਂ ਨੂੰ ਹੀ ਫਾਇਦਾ ਨਹੀਂ ਹੈਗਾ ਵੀ ਵਿਊ ਆਉਣਗੇ, ਵਿਊ ਲੈਣ ਦੇ ਮਾਰੇ ਵੀਡੀਓ ਪਾਈ ਜਾਂਦੇ ਨੇ, ਇੱਦਾਂ ਕੁਛ ਨਹੀਂ ਹੁੰਦਾ ਹੈਗਾ। ਜੇ ਇਹਦੇ ਵਿੱਚ ਚੈਨਲ ਵਾਲਿਆਂ ਦਾ ਫਾਇਦਾ ਤਾਂ ਉਸ ਤੋਂ ਜ਼ਿਆਦਾ ਫਾਇਦਾ ਤੁਹਾਡਾ ਗਾ, ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ ਗਾ ਇਹਦੇ ਤੋਂ। ਜੇ ਤੁਸੀਂ ਕੁਛ ਸਿੱਖੋਗੇ ਤੁਹਾਡੇ ਪੈਸਿਆਂ ਦੀ ਕਿੰਨੀ ਜ਼ਿਆਦਾ ਬਚਤ ਹੋਊਗੀ। ਮੰਨ ਕੇ ਚੱਲੋ ਤੁਸੀਂ ਦੋ ਸੂਟ salai ਕਰ ਲਏ, ਦੋ ਸੂਟਾਂ ਦੀ salai ਹੋਊਗੀ ਪੰਜ ਸੌ ਰੁਪਈਆ, ਢਾਈ ਸੂਟ ਢਾਈ ਸੌ ਰੁਪਈਆ ਇੱਕ ਸੂਟ ਦੀ ਸਟਿਚਿੰਗ ਨੋਰਮਲ ਚੱਲ ਰਹੀ ਹੈਗੀ। ਜੇ ਆਪਾਂ ਕਿਸੇ ਵਿਦਆਊਟ ਲੈਸ ਵਗੈਰਾ ਤੋਂ ਬਿਲਕੁਲ ਸਿੰਪਲ ਸੂਟ ਦੀ ਸਟਿਚਿੰਗ ਲੈਂਦੇ ਆਂਗੇ, ਪੰਜ ਸੌ ਰੁਪਈਆ ਤੁਹਾਡਾ ਸੇਵ ਹੋ ਗਿਆ। ਇੱਦੋਂ ਵੱਧ ਕੇ ਤੁਹਾਨੂੰ ਹੋਰ ਕੀ ਚਾਹੀਦਾ ਗਾ। ਜਿਵੇਂ ਹੁਣ ਅੱਗੇ ਅੱਗੇ ਸੀਜ਼ਨ ਚੇਂਜ ਹੁੰਦਾ ਜਾ ਰਿਹਾ ਗਾ, ਹੁਣ ਲਾਈਨਿੰਗ ਵਾਲੇ ਸੂਟ ਨੇ, ਕਈ ਤਾਂ ਮੇਰੀਆਂ ਭੈਣਾਂ ਨਾ salai ਤੋਂ ਡਰਦੀਆਂ ਸੂਟ ਹੀ ਨਹੀਂ ਸਟਿਚ ਕਰਵਾਉਂਦੀਆਂ ਹੈਗੀਆਂ ਵੀ salai ਬਹੁਤ ਜ਼ਿਆਦਾ ਹੋ ਜਾਂਦੀ ਹੈਗੀ, ਕਿਉਂਕਿ ਅੱਜ ਕੱਲ੍ਹ ਸਟਿਚਿੰਗ ਦਾ ਵੀ ਬਹੁਤ ਜ਼ਿਆਦਾ ਰੇਟ ਹਾਈ ਹੋਇਆ ਹੋਇਆ ਗਾ। ਇੱਕ ਸਿੰਪਲ ਸੂਟ ਦੀ ਸਟਿਚਿੰਗ, ਜਿਵੇਂ ਹੁਣ ਮੈਂ ਸਿੰਪਲ ਸੂਟ ਦੀ ਕਟਿੰਗ ਕਰ ਰਹੀ ਹੈਗੀ, ਇਹਦੀ ਵੀ ਸਟਿਚਿੰਗ ਆਪਾਂ ਨੇ ਢਾਈ ਸੌ ਰੁਪਈਆ ਲੈਣੀ ਹੈਗੀ, ਕਿਉਂਕਿ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਸੂਟ ਨੂੰ ਸਟਿ ਕਟਿੰਗ ਕਰਨੀ, ਸਟਿਚਿੰਗ ਕਰਨੀ, ਪ੍ਰੈਸ ਕਰਨੀ, ਓਵਰਲੋਕ ਕਰਨੀ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਗਾ ਸੂਟ ਦਾ। ਇਸ ਲਈ ਸਾਰੇ ਬੁਟੀਕਾਂ ਲਈ, ਜਿਵੇਂ ਆਪਣਾ ਪਿੰਡਾਂ 'ਚ ਬੁਟੀਕ ਹੈਗਾ, ਆਪਾਂ ਫਿਰ ਵੀ ਢਾਈ ਸੌ ਰੁਪਈਆ ਸਟਿਚਿੰਗ ਦਾ ਲੈਂਦੇ ਆਂਗੇ। ਜਿਵੇਂ ਆਪਾਂ ਸ਼ਹਿਰੋਂ ਕਿਤੋਂ ਸਮਾਉਣਾ ਹੋਵੇ, ਸ਼ਹਿਰ ਵਾਲੇ ਢਾਈ ਸੌ ਰੁਪਈਆ ਸਟਿਚਿੰਗ ਦਾ ਨਹੀਂ ਲੈਂਦੇ ਹੈਗੇ। ਜੇ ਆਪਾਂ ਸਿੰਪਲ ਸੂਟ ਵੀ ਸਮਾਉਣਾ ਗਾ, ਸਟਿਚ ਕਰਵਾਉਣਾ, ਤਾਂ ਵੀ ਉਹਨਾਂ ਦੀ ਸਿੰਪਲ ਸੂਟ ਦੀ ਸਟਿਚਿੰਗ ਵੀ ਸਾਢੇ ਤਿੰਨ ਸੌ ਰੁਪਈਏ ਤੋਂ ਸਟਾਰਟ ਹੁੰਦੀ ਹੈਗੀ, ਜੇ ਆਪਾਂ ਕਿਸੇ ਵੱਡੇ ਬੁਟੀਕ ਤੋਂ ਜਾਂ ਕਿਸੇ ਵੱਡੇ ਸ਼ਹਿਰ ਤੋਂ salai ਕਰਾਉਣੀ ਆ। ਜਿਵੇਂ ਹੁਣ ਆਪਾਂ ਪਿੰਡਾਂ 'ਚ ਸਟਿਚ ਕ ਕਰਦੇ ਹਾਂ ਸੂਟ, ਪਿੰਡਾਂ ਵਾਲੇ ਟੇਲਰ ਨੇ, ਆਪਾਂ ਫਿਰ ਵੀ ਕੁਛ ਰਿਆਇਤ ਕਰ ਲੈਂਦੇ ਹਾਂ ਵੀ ਚਲੋ ਕੋਈ ਨਾ, ਇੱਕ ਤਾਂ ਆਪਾਂ ਨੂੰ ਇੱਦਾਂ ਹੋ ਜਾਂਦਾ ਵੀ ਆਪਣੇ ਪਿੰਡ ਦਾ ਕਸਟਮਰ ਹੈਗਾ, ਆਪਾਂ ਫਿਰ ਵੀ ਉਹਨਾਂ ਨਾਲ ਸਿਰੇ ਨਹੀਂ ਆ ਸਕਦੇ ਹੈਗੇ। ਲੇਕਿਨ ਫਿਰ ਵੀ ਜੇ ਆਪਾਂ ਆਪਦਾ ਬਜਟ ਰੱਖੀਏ ਵੀ ਹਾਂ ਸਾਨੂੰ ਕੁਛ ਫਾਇਦਾ ਹੋਣਾ ਚਾਹੀਦਾ, ਤਾਂ ਵੀ ਘੱਟੋ ਘੱਟ ਸੂਟ ਦੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਈਆ ਸਟਿਚਿੰਗ ਚੱਲਦੀ ਹੈਗੀ ਸਿੰਪਲ ਸੂਟ ਦੀ। ਇਸ ਲਈ ਸਾਰੀਆਂ ਮੇਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਆ ਵੀ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਵੀ ਨਾ ਝਿਜਕੋ। ਤੁਸੀਂ ਆਰਾਮ ਨਾਲ, ਜੇ ਤੁਹਾਨੂੰ ਮਾੜੀ salai machine ਚਲਾਉਣੀ ਆਉਂਦੀ ਹੈਗੀ, ਕੈਂਚੀ ਚਲਾਉਣੀ ਆਉਂਦੀ ਹੈ ਅਤੇ ਤੁਹਾਨੂੰ ਐਂਚੀ ਟੇਪ ਦਾ ਹਿਸਾਬ ਹੈਗਾ, ਤਾਂ ਤੁਸੀਂ ਸੂਟ ਆਪਦਾ ਆਰਾਮ ਨਾਲ ਘਰੇ ਸਟਿਚ ਕਰ ਸਕਦੇ ਹੋ ਅਤੇ ਆਪਦੀ salai ਬਚਾ ਸਕਦੇ ਹੋਗੇ। ਇਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਾਇਦੇ ਹੋਣ ਵਾਲੇ ਨੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਬਹੁਤ ਜ਼ਿਆਦਾ ਹੈਗਾ। ਹੁਣ ਜਿਵੇਂ ਹੁਣ ਦੋ ਸੌ ਤੋਂ ਢਾਈ ਸੌ ਰੁਪਈਆ ਸਟਿਚਿੰਗ ਹੋਈ ਪਈ ਆ, ਕਿਸੇ ਦਿਨ ਸਟਿਚਿੰਗ ਸੂਟ ਦੀ ਅੱਸੀ ਨੱਬੇ ਰੁਪਏ ਸੀਗੀ, ਇੱਕ ਸੌ ਵੀਹ ਰੁਪਏ ਹੋ ਗਈ, ਫਿਰ ਫਿਰ ਚਲੋ ਡੇਢ ਸੌ ਰੁਪਏ ਹੋ ਗਈ, ਇੱਕਣ ਵੱਧਦੀ ਵੱਧਦੀ ਸਟਿਚਿੰਗ ਹੁਣ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਈਆ ਸਿੰਪਲ ਸੂਟ ਦੀ ਹੋਈ ਹੋਈ ਆ। ਕਿਸੇ ਦਿਨ ਇਹੀ ਸਟਿਚਿੰਗ ਬਹੁਤ ਜ਼ਿਆਦਾ ਹੋ ਜਾਣੀ ਆ, ਹਰ ਬੰਦੇ ਦੇ ਵੱਸੋਂ ਬਾਹਰ ਰਹਿ ਜਾਣੀ ਆ ਗੱਲ ਵੀ ਹਾਂ ਆਪਾਂ ਆਪਣਾ ਸੂਟ ਸਟਿਚ ਕਰਵਾ ਕੇ ਗਲ 'ਚ ਪਾ ਸਕਦੇ ਹਾਂ। ਬਾਕੀ ਦੂਜੀ ਗੱਲ ਰਹੀ ਫੈਸ਼ਨ ਦੇ ਦੌਰ ਦੀ, ਹੁਣ ਫੈਸ਼ਨ ਦਾ ਦੌਰ ਇੰਨਾ ਜ਼ਿਆਦਾ ਚੱਲ ਰਿਹਾ, ਆਪਾਂ ਕਿਸੇ ਵੀ ਪ੍ਰੋਗਰਾਮ 'ਤੇ ਜਾਣਾ ਚਾਹੇ ਸੁੱਖ ਦੇ 'ਤੇ ਜਾਣਾ, ਚਾਹੇ ਦੁੱਖ ਦੇ 'ਤੇ ਜਾਣਾ ਗਾ। ਮੇਨ ਗੱਲ ਇਹ ਆ, ਲੇਡੀਜ਼ ਆ ਜਿਹੜੀ, ਇਹਨਾਂ ਨੂੰ ਸੂਟਾਂ ਦੀ ਬਹੁਤ ਜ਼ਿਆਦਾ ਚਾਹਨਾ ਗੀ ਵੀ ਅਸੀਂ ਨਵਾਂ ਸੂਟ ਪਾ ਕੇ ਜਾਣਾ। ਇੱਕ ਤਾਂ ਰੀਸੋ ਰੀਸ ਬਹੁਤ ਜ਼ਿਆਦਾ ਵਧੀ ਹੋਈ ਆ, ਕਿਉਂਕਿ ਜਿਹੜਾ ਆਪਾਂ ਨੇ ਇੱਕ ਸੂਟ ਪਾ ਲਿਆ ਉਹ ਆਪਾਂ ਦੁਬਾਰੇ ਨਹੀਂ ਵੀਅਰ ਕਰਦੇ ਹੈਗੇ। ਸਾਰਿਆਂ ਨਾਲੋਂ ਮਹਿੰਗਾਈ ਦਾ ਮੇਨ ਮੁੱਦਾ ਤਾਂ ਹੁਣ ਇਹ ਹੋਇਆ ਹੋਇਆ, ਇਸ ਲਈ ਟੇਲਰਾਂ ਦਾ ਵੀ ਉਨਾ ਹੀ ਜ਼ਿਆਦਾ ਉਹ ਹੋਇਆ ਪਿਆ। ਜਦੋਂ ਜਿੰਨੇ ਜ਼ਿਆਦਾ ਸੂਟ ਸਟਿਚਿੰਗ ਲਈ ਆਉਂਦੇ ਨੇ, ਉਨੀ ਉਹ ਆਪਦੀ ਸਟਿਚਿੰਗ ਚੱਕੀ ਜਾਂਦੇ ਨੇ। ਉਹਨਾਂ ਨੂੰ ਪਤਾ ਗਾ ਵੀ ਬੀਬੀਆਂ ਦਾ ਨਹੀਂ ਸਰਦਾ ਹੈਗਾ, ਇਹਨਾਂ ਨੇ ਸੂਟ ਸਟਿਚ ਕਰਵਾਉਣਾ ਹੀ ਕਰਵਾਉਣਾ ਗਾ। ਉਹਦੇ ਹਿਸਾਬ ਨਾਲ ਹੀ ਉਹਨਾਂ ਨੇ ਆਪਣੀ ਸਟਿਚਿੰਗ ਵੀ ਵਧਾਈ ਜਾਂਦੇ ਨੇ। ਕਿਸੇ ਦਿਨ ਪਤਾ ਨਹੀਂ ਕਿੱਥੇ ਕੁ ਜਾ ਕੇ ਸਟਿਚਿੰਗ ਖੜ ਖੜ੍ਹਨੀ ਹੈਗੀ, ਸੂਟ ਸਟਿਚ ਕਰਵਾਉਣਾ ਬਹੁਤ ਜ਼ਿਆਦਾ ਔਖਾ ਹੋ ਜਾਣਾ। ਇਸ ਲਈ ਮੇਰੀ ਤਾਂ ਇਹੀ ਸਲਾਹ ਹੁੰਦੀ ਹੈ ਸਾਰੀਆਂ ਭੈਣਾਂ ਨੂੰ ਵੀ ਜਿੰਨਾ ਕੁ ਆਪਾਂ ਘਰੇ ਕਰ ਸਕਦੇ ਆਂਗੇ, ਉਨਾ ਕੁ ਆਪਾਂ ਕਰੀਏ, ਕਿਉਂਕਿ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਬਹੁਤ ਜ਼ਿਆਦਾ ਹੁੰਦਾ ਗਾ। ਜੇ ਆਪਣਾ ਕਿਤੋਂ ਨਾ ਕਿਤੋਂ ਫਾਇਦਾ ਹੁੰਦਾ ਤਾਂ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਉਮੀਦ ਕਰਦੇ ਹਾਂ ਸਾਨੂੰ ਤੁਹਾਨੂੰ ਪਸੰਦ ਆਈ ਹੋਊਗੀ। ਤੁਸੀਂ ਜ਼ਰੂਰ ਸੋਚੋਗੇ ਅਤੇ ਇੱਕ ਸੈਂਪਲ ਸੂਟ ਦੀ ਸਟਿਚਿੰਗ ਘਰ ਜ਼ਰੂਰ ਕਰਕੇ ਦੇਖਾਂਗੇ। ਕੱਲ੍ਹ ਨੂੰ ਆਪਾਂ ਜਿਹੜੀ ਵੀਡੀਓ ਪਾਵਾਂਗੇ, ਉਹ ਆਪਾਂ ਸੂਟ ਦੇ ਨਾਪ ਦੀ ਪਾਵਾਂਗੇ। ਪ੍ਰੋਪਰ ਆਪਾਂ ਤੁਹਾਨੂੰ ਸੂਟ ਦਾ ਨਾਪ ਲੈਣਾ ਦੱਸਾਂਗੇ ਵੀ ਆਪਾਂ ਸੂਟ ਦਾ ਨਾਪ ਕਿਵੇਂ ਲੈਣਾ ਗਾ। ਸ਼ਰਟ ਦੀ ਕਟਿੰਗ ਦੀ ਵੀਡੀਓ ਆਪਣੀ ਪਹਿਲਾਂ ਹੀ ਪਾਈ ਹੋਈ ਹੈਗੀ। ਜਿਹੜੀਆਂ ਮੇਰੀਆਂ ਭੈਣਾਂ ਨੇ ਨਵੀਂ ਸਟਿਚਿੰਗ ਸਿੱਖਣੀ ਹੈਗੀ, ਉਹ ਆਰਾਮ ਨਾਲ ਘਰ ਬੈਠੇ ਸਿੱਖ ਸਕਦੀਆਂ ਨੇ। ਇਹ ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਬਲੌਗ। ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕੀਤੀਆਂ ਨੇ। ਤੁਹਾਨੂੰ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇੱਦਾਂ ਹੀ ਆਪਾਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ।